ਅਗਰ ਦੋਨੋਂ ਪੇਰੈਂਟਸ ਵਰਕਿੰਗ ਆ, ਕਿਉਂਕਿ ਤੁਸੀਂ ਤਾਂ ਇੱਕ ਇਹੋ ਜਿਹੇ ਮੁਲਕ 'ਚ ਰਹਿ ਰਹੇ ਹੋ ਵੀ ਜਿੱਥੇ ਆਪਾਂ ਕਹਿੰਦੇ ਕਿ ਕੰਮ ਕੀਤੇ ਬਿਨਾਂ ਸਰ ਹੀ ਨਹੀਂ ਸਕਦਾ, ਤੇ ਤੁਸੀਂ ਵੀ I think ਦੋਨੋਂ ਹੀ ਵਰਕਿੰਗ ਹੋਵੋਗੇ, ਪਰ ਉਦੋਂ ਤੁਸੀਂ ਆਪਣੇ ਬੱਚਿਆਂ ਦੇ ਲਈ ਟਾਈਮ ਕਿਵੇਂ ਕੱਢਦੇ ਹੋ ਕਿ ਉਹਨਾਂ ਨੂੰ ਵੀ ਇੱਕ ਕੁਆਲਿਟੀ ਟਾਈਮ ਮਿਲੇ ਤੇ ਤੁਹਾਡਾ ਕੰਮ ਵੀ ਇਫੈਕਟ ਨਾ ਹੋਵੇ?
ਜੀ। ਦੇਖੋ ਜੀ, ਇਹ ਨਾ ਇੱਕ ਪਤਾ ਆਪਣੀ ਆਪਣੀਆਂ ਇੱਛਾਵਾਂ ਤੇ ਜ਼ਰੂਰਤਾਂ ਦਾ ਫਰਕ ਪਹਿਲਾਂ ਪਤਾ ਹੋਣਾ ਚਾਹੀਦਾ।
ਹੂੰ ਹੂੰ
ਜ਼ਰੂਰਤ ਹੈ ਜਵਾਕ ਨੂੰ ਸਿਆਣਾ ਬਣਾਉਣਾ, ਜਵਾਕ ਦੇ ਨਾਲ ਟਾਈਮ ਸਪੈਂਡ ਕਰਨਾ। ਇੱਛਾਵਾਂ ਨੇ ਵੱਡੀ ਗੱਡੀ ਤੇ ਵੱਡਾ ਘਰ, ਵੱਡੀ ਨੌਕਰੀ, ਉਹ ਵੀ ਅੱਛਾ, ਉਹ ਜ਼ਰੂਰਤ ਨਹੀਂ।
ਹੂੰ ਹੂੰ ਹੂੰ
ਤੁਹਾਡੇ ਜਵਾਕ ਦੇ ਕੋਲ ਨਾ, ਤੁਹਾਡੇ ਤੇ ਤੁਹਾਡੇ ਜਵਾਕ ਕੋਲੇ ਇੱਕ ਸਾਲ ਤੋਂ ਲੈ ਕੇ ਬਾਰਾਂ ਤੇਰਾਂ ਸਾਲ ਦੀ ਉਮਰ ਤੱਕ ਹੀ ਟਾਈਮ ਆ। ਉਹ ਤੋਂ ਬਾਅਦ ਉਹਨੂੰ ਤੁਹਾਡੀ ਇੰਨੀ ਲੋੜ ਨਹੀਂ ਹੈਗੀ, ਫਿਰ ਦੋ ਘੰਟੇ ਘੰਟਾ ਮਿਲ ਕੇ ਸਰ ਜਾਂਦਾ।
ਹੂੰ
ਜੇ ਤੁਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਨੌਕਰੀ ਨੂੰ ਐਡਜਸਟ ਨਹੀਂ ਕਰ ਸਕਦੇ ਵੀ ਚੱਲ ਤੂੰ ਸੈਟਰਡੇ ਲਾ ਲਈ, ਹੈ ਨਾ, ਤੂੰ ਫਰਾਈਡੇ ਘਰੇ ਹੋ ਜਾਈਂ, ਮੈਂ ਇਸ ਵੀਕਐਂਡ ਘਰੇ ਹੋ ਜਾਊਂਗਾ, ਕਿਸੇ ਹਿਸਾਬ ਨਾਲ ਤੁਸੀਂ ਇਹਨੂੰ ਐਡਜਸਟ ਨਹੀਂ ਕਰੋਗੇ,
ਹੂੰ ਹੂੰ
ਫਿਰ ਤੁਸੀਂ ਚੋਇਸ ਬਣਾ ਲਈ ਨਾ, ਫਿਰ ਤੁਸੀਂ ਡਿਸਾਈਡ ਕਰ ਲਿਆ ਵੀ ਮੇਰੇ ਬੱਚੇ ਦੂਜੇ ਨੰਬਰ 'ਤੇ ਆਉਣਗੇ, ਮੇਰਾ ਪੈਸਾ, ਮੇਰਾ ਲਾਈਫ ਸਟਾਈਲ ਪਹਿਲੇ ਨੰਬਰ 'ਤੇ ਆਊਗਾ।
ਬਿਲਕੁਲ।
ਫਿਰ ਤੁਸੀਂ ਉਹਨੂੰ ਐਕਸੈਪਟ ਕਰੋ, ਫਿਰ ਬਾਅਦ 'ਚੋਂ ਨਾ ਪਛਤਾਓ, ਕਿਉਂਕਿ ਤੁਸੀਂ ਡਿਸਾਈਡ ਕੀਤਾ।
ਹੂੰ ਹੂੰ ਹੂੰ
ਹੁਣ ਅਸੀਂ ਦੋਨੇ ਕਿਵੇਂ ਕੰਮ ਕਰਦੇ ਹਾਂ ਕਿ ਵਾਈਫ ਮੇਰੀ ਸਵੇਰੇ ਚਾਰ ਤੋਂ ਅੱਠ ਕੰਮ ਕਰਦੀ ਆ, ਸੱਤ ਸਾਲ ਹੋ ਗਏ ਉਹਨੂੰ, ਉਹ ਸਵੇਰੇ ਸਾਢੇ ਤਿੰਨ ਵਜੇ ਉੱਠ ਕੇ ਕੰਮ 'ਤੇ ਜਾਂਦੀ ਆ, ਉਹ ਅੱਠ ਵਜੇ ਘਰੇ ਆਊ, ਫਿਰ ਮੈਂ ਜਾਊ।
ਹੂੰ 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 ਠੀਕ ਹੈ।
ਜਦੋਂ ਉਹਨੇ ਆਉਣਾ ਮੈਂ ਜਵਾਕ ਤਿਆਰ ਕਰ ਦੇਣੇ, ਉਹਨੇ ਸਿਰ ਉਹਨੇ ਵਾਹੁਣੇ, ਬਾਕੀ ਮੈਂ ਕਰ ਦੇਣਾ।
ਹੂੰ
ਜੇ ਇੰਨੀ ਕੁ ਸਾਡੀ ਕੋਆਪਰੇਸ਼ਨ ਨਹੀਂ ਹੋਊਗੀ ਫਿਰ ਗੱਲ ਬਣਦੀ ਨਹੀਂ।
ਹਾਂ, ਬਿਲਕੁਲ।
ਤਾਂ ਹੁਣ ਇਹਦੇ ਕਰਕੇ ਉਹਦੀ ਜੋਬ ਵੀ ਸਟਰਗਲ ਹੈ, ਹੈ ਨਾ।
ਹੂੰ ਹੂੰ
ਪਰ ਉਹ ਸਾਡਾ ਗੱਲ ਇਹ ਹੈ ਵੀ ਜੇ ਉਹ ਇਹ ਕਰਨ ਤੋਂ ਬਾਅਦ ਘਰੇ ਹੈ, ਜਵਾਕਾਂ ਦੀਆਂ ਛੁੱਟੀਆਂ ਨੇ, ਜਦੋਂ ਵੀ ਆ ਤਿੰਨ ਸਕੂਲ ਛੱਡਣਾ ਵੀ ਜਵਾਕਾਂ ਨੂੰ ਆਪ ਲੈ ਕੇ ਵੀ ਆਪ ਆਉਣਾ, ਉਹਦੇ ਨਾਲ ਜੋ ਪੈਰੈਂਟਿੰਗ ਦੇ ਵਿੱਚ ਆਪਾਂ ਕਰ ਰਹੇ ਹਾਂ ਬਈ, ਉਹ ਵੀ ਤਾਂ ਇੱਕ ਨੌਕਰੀ ਤੋਂ ਬਾਅਦ ਹੈ ਨਾ, ਇਨਵੈਸਟਮੈਂਟ ਹੈ ਇਹ।
ਹੂੰ ਹੂੰ ਹੂੰ
ਇੱਦੋਂ ਵੱਡੀ ਇਨਵੈਸਟਮੈਂਟ ਕੀ ਹੋਊਗੀ ਜੇ ਜਵਾਕਾਂ ਨਾਲ ਤੁਸੀਂ ਆਪਦਾ ਟਾਈਮ ਸਪੈਂਡ ਕਰ ਲਿਆ।
ਬਿਲਕੁਲ।
ਜੇ ਤੁਹਾਨੂੰ ਐਂ ਹੀ ਲੱਗਦਾ ਨਾ ਵੀ ਮੇਰਾ ਸਰਨਾ ਹੀ ਨਹੀਂ ਦੋਨਾਂ ਦਾ ਸਾਡੇ ਕੰਮ ਕਰੇ ਬਿਨਾਂ, ਤਾਂ ਪਹਿਲਾਂ ਤੁਹਾਨੂੰ ਬਹਿ ਕੇ ਦੇਖਣਾ ਚਾਹੀਦਾ ਵੀ ਮੇਰੇ ਖਰਚੇ ਕੀ ਨੇ, ਮੇਰੇ ਆਉਣ ਵਾਲੇ ਪੰਜ ਸਾਲ ਦੇ ਖਰਚੇ ਕੀ ਨੇ, ਮੈਂ ਕਿੱਥੇ ਹਾਂ ਇਹਦੇ ਹਿਸਾਬ ਨਾਲ।
ਹੂੰ ਹੂੰ ਹੂੰ
ਕਿਉਂਕਿ ਜੇ ਤੁਸੀਂ ਨਰਸਰੀ ਨੂੰ ਵੀ ਤਾਂ ਪੈਸੇ ਪੇ ਕਰ ਰਹੇ ਹੋ ਜਿੱਥੇ ਵੀ ਜਾ ਰਹੇ ਹੋ।
ਹੂੰ ਬਿਲਕੁਲ।
ਜੇ ਤੁਸੀਂ ਆਪਦੇ ਦਾਦਾ ਦਾਦੀ ਜਾਂ ਨਾਨਾ ਨਾਨੀ ਕੋਲ ਜਵਾਕ ਛੱਡਣੇ ਫਿਰ ਠੀਕ ਆ, ਕਿਉਂਕਿ ਉਹ ਵੀ ਤਾਂ ਪਾਰਟ ਹੀ ਨੇ ਪਰਿਵਾਰ ਦਾ, ਫਿਰ ਤਾਂ ਬੱਚਿਆਂ ਦੀ ਕੇਅਰ ਤਾਂ ਹੋ ਹੀ ਰਹੀ ਆ, ਫਿਰ ਕੋਈ ਰੌਲਾ ਨਹੀਂ।
ਹੂੰ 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 ਹੂੰ
ਪਰ ਪ੍ਰੋਵਾਈਡਡ ਤੁਸੀਂ ਉਹਨਾਂ ਨੂੰ ਤੰਗ ਨਹੀਂ ਕਰ ਰਹੇ, ਕਿਉਂਕਿ ਉਹਨਾਂ ਨੇ ਤਾਂ ਤੁਹਾਨੂੰ ਪਾਲ ਕੇ ਵੱਡਾ ਕਰਤਾ, ਹੁਣ ਤੁਸੀਂ ਗਾਹਾਂ ਵਾਲੀ ਵੀ ਉਹਨਾਂ 'ਤੇ ਪਾਈ ਜਾਂਦੇ ਹੋ, ਹੈ ਨਾ, ਇਹ ਵੀ ਜ਼ਰੂਰੀ ਨਹੀਂ।
ਹੂੰ ਹੂੰ ਹੂੰ
ਪਰ ਮੈਂ ਇਹ ਕਹਿਣਾ ਹੁੰਦਾ ਜੀ ਵੀ ਮੈਂ ਕਿਤੇ ਪੜ੍ਹਿਆ ਸੀਗਾ ਵੀ ਬੰਦਾ ਸਿਰਫ ਆਪਣੀਆਂ ਟੌਪ ਤਿੰਨ ਪ੍ਰਾਇਓਰਟੀਜ਼ 'ਤੇ ਹੀ ਫੋਕਸ ਕਰ ਸਕਦਾ ਇੱਕ ਟਾਈਮ 'ਤੇ।
ਹੂੰ
ਆਪਣੀਆਂ ਵੀਹ ਪੱਚੀ ਪ੍ਰਾਇਓਰਟੀਜ਼ ਹੁੰਦੀਆਂ, ਪਰ ਇੱਕ ਸਮੇਂ 'ਤੇ ਤਿੰਨ ਹੀ ਹੁੰਦੀਆਂ, ਉਦੋਂ ਵੱਧ ਨਹੀਂ ਆਪਾਂ ਕਰ ਸਕਦੇ।
ਹੂੰ ਹੂੰ
ਜੇ ਤੁਹਾਡੇ ਟੌਪ ਤਿੰਨ ਦੇ ਵਿੱਚ ਤੁਹਾਡੇ ਜਵਾਕਾਂ ਦੇ ਨਾਲ ਟਾਈਮ ਸਪੈਂਡ ਕਰਨਾ ਨਹੀਂ ਆਉਂਦਾ, ਤੁਸੀਂ ਨਹੀਂ ਕਰੋਗੇ।
ਹੂੰ ਹੂੰ
ਹੁਣ ਕਿੰਨੇ ਲੋਕ ਨੇ ਵੀ ਟਾਈਮ ਨਹੀਂ ਹੈਗਾ, ਮੈਂ ਆਪਦੇ ਦੋਸਤਾਂ ਨੂੰ ਮਿਲਣ ਜਾਣਾ, ਟਾਈਮ ਨਹੀਂ ਹੈਗਾ, ਮੇਰੀ ਕੰਮ ਤੋਂ ਬਾਅਦ ਮੀਟਿੰਗ ਆ, ਟਾਈਮ ਨਹੀਂ ਹੈਗਾ, ਮੈਂ ਲੰਚ ਕਰਨ ਜਾਣਾ ਕਿਸੇ ਨਾਲ, ਵੀਕਐਂਡ 'ਤੇ ਟਾਈਮ ਨਹੀਂ ਹੈਗਾ।
ਹੂੰ
ਜੇ ਤੁਸੀਂ ਫੁੱਲੀ ਵਰਕਿੰਗ ਹੋ, ਪੰਜ ਦਿਨ ਹੀ ਕੰਮ ਕਰੋਗੇ।
ਹੂੰ
ਜੇ ਤੁਸੀਂ ਦੂਜੇ ਫੋਰਮੈਟ 'ਚ ਕੰਮ ਕਰਦੇ ਹੋ ਤਾਂ ਕਈ ਜਿਵੇਂ ਸਰ ਸੈਂਟਰ ਦੀਆਂ ਜੋਬਾਂ ਦਸ ਵਜੇ ਸ਼ੁਰੂ ਹੁੰਦੀਆਂ ਤਾਂ ਸਵੇਰੇ ਟਾਈਮ ਹੈਗਾ, ਹੈ ਨਾ।
ਬਿਲਕੁਲ। ਹੂੰ
ਤਾਂ ਉਹ ਜਿਹੜਾ ਸੈਟਰਡੇ ਸੰਡੇ ਆ, ਸਰਕਾਰੀ ਛੁੱਟੀਆਂ ਨੇ, ਤੁਹਾਡੀ ਕੈਜੂਅਲ ਲੀਵ ਆ, ਉਹ ਤਾਂ ਸਾਰੀ ਜਵਾਕਾਂ ਨਾਲ ਲਾਓ ਨਾ।
ਹੂੰ।